ਦੋਸਤੋ, ਅਸੀਂ ਸਕੂਲੋਂ ਆ ਗਏ। ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਨਾ।
ਕੋਲਗੇਟ ਵੱਧ ਲਾ ਲਈ ਸੀ।
ਮਾਂ ਦੇ ਤੇਜੀ ਵੀਰ ਨੂੰ ਤਾਂ।
ਠੀਕ guys, welcome back to channel Aman Cheema vlog. ਤੁਹਾਡਾ ਸਵਾਗਤ ਹੈ, ਤੁਹਾਡੇ ਪਿਆਰ ਤੁਹਾਡਾ ਨਾਲ ਬਿਲਕੁਲ ਠੀਕ ਹੈ ਤੇ ਤੁਹਾਡੀ ਦੁਆ ਨਾਲ ਆਪਾਂ ਉੱਠ ਵੀ ਗਏ। ਗਾਇਸ, ਅੱਜ ਲੇਟ ਹੋ ਗਏ, ਪਰ ਇੱਕ ਲੇਟ ਹੋ ਗਿਆ।
ਤੈਨੂੰ ਪਤਾ ਫਿਰ ਮੈਨੂੰ ਕੀ ਪਤਾ।
ਇਸ ਬੰਦੇ ਕਰਕੇ ਲੇਟ ਹੋ ਗਏ ਨੇ, ਸਾਨੂੰ ਟਾਈਮ ਨਾਲ ਉਠਾਇਆ ਹਨਾ ਇੱਥੇ
ਮੈਂ ਲੱਫੜ ਨਾ ਖਾ ਲਈ ਤੂੰ। ਮੈਂ ਪਤਾ ਤੈਨੂੰ ਕਦੋਂ ਦੀ ਠਾ ਰਹੀ ਐ।
ਮੰਮਾ ਪਤਾ ਕਦੋਂ ਤੋਂ ਠਾ ਰਹੇ ਨੇ। ਮੈਂ ਕਿਹਾ ਬਾਬੀ ਉੱਠ ਜਾ, ਨਹੀਂ ਤਾਂ ਜੇ ਨਾ ਉੱਠਿਆ ਨਾ ਮੰਮੀ ਨੇ ਚਪੇੜਾਂ ਮਾਰ ਮਾਰ ਕੇ ਠਾਣੀਆਂ ਨੇ।
ਹਾਂ,
ਫਿਰ ਉੱਠ ਗਿਆ ਸੀ।
ਮੈਂ ਜਦੀ ਉੱਠ
ਦੇਖਿਆ ਫਿਰ ਇਹ ਤਾਂ ਮੈਂ ਜਦੋਂ ਮੇਰੀ ਅੱਖ ਲੱਗ ਗਈ ਸਗੋਂ ਮੈਂ ਪੈ ਗਿਆ, ਟੇਢਾ ਜਿਹਾ ਹੋ ਗਿਆ, ਇਹ ਉੱਠਿਆ ਬੈਠਾ ਸੀ ਡਰਦਾ।
ਕਿਉਂ
ਮੈਂ ਨਾ ਇਹਨੂੰ ਉਠਾ ਕੇ ਮੇਰੀ ਆਪ ਦੀ ਅੱਖ ਲੱਗ ਗਈ, ਇਹ ਉੱਠ ਕੇ ਬਹਿ ਗਿਆ। ਇਹ ਕਣੀ ਕੀ ਕਰੀ ਜਾਂਦਾ, ਸਟ੍ਰੀਕ ਪਾਈ ਜਾਂਦਾ ਸੀਗਾ।
ਹੈ, ਕੀ ਕਰਦੇ
ਸਟ੍ਰੀਕ ਪਾਉਂਦਾ ਸੀਗਾ।
ਆਹੋ, ਤੇ ਮੈਂ ਨਾ ਜਦੋਂ ਮੇਰੀ ਅੱਖ ਖੁੱਲੀ, ਇਹ ਡਰ ਗਿਆ ਇੱਕਦਮ।
ਫਿਰ?
ਫੇਰ ਕੀ, ਫੇਰ ਫਟਾਫਟ ਉੱਠੇ, ਤੈਨੂੰ ਉਠਾਇਆ।
ਪਾਗਲ ਜਾ, ਆਪਾਂ ਆਰਾਮ ਨਾਲ ਉੱਠਦੇ ਨਾ, ਆਪਾਂ ਬੰਦੇ ਨੂੰ ਹਾਂ ਪਤਾ ਹੁੰਦਾ ਯਾਰ ਆਪਣੇ ਕੋਲੇ ਕੋਈ ਬੈਠਾ ਹੁੰਦਾ ਵੇ, ਚਲੋ ਹਨਾ ਆਪਾਂ ਆਰਾਮ ਨਾਲ ਉੱਠਦੇ। ਆਪਾਂ ਉਹਦੇ ਵਿੱਚ ਕੋਈ ਬੈਠਾ ਨਹੀਂ ਹੁੰਦਾ, ਆਪਾਂ ਆਰਾਮ ਨਾਲ ਉੱਠਦੇ। ਮੈਂ ਕਰਕੇ ਉੱਠਿਆ ਜੇ ਮੈਂ ਬੰਬ ਫੁੱਟਿਆ ਹੁੰਦਾ ਐ, ਮੇਰੇ ਲੱਤ ਨਾਲ ਲੱਤ ਮਾਰੀ, ਮੈਂ ਡਰ ਗਿਆ।
ਉਹ ਮੈਂ ਤਬਕ ਕੇ ਤਾਂ ਉੱਠੀ ਵੀ ਹਾਏ ਟਾਈਮ ਹੋ ਗਿਆ ਕਿਤੇ, ਆਏ ਮੈਂ ਜ਼ਿਆਦਾ ਟਾਈਮ ਸੌਂ ਲਈ। ਅੱਖ ਤਾਂ ਮੇਰੀ ਇੱਕ ਅੱਧਾ ਮਿੰਟ ਹੀ ਲੱਗੀ ਕਿਤੇ।
ਮੈਂ ਤੁਹਾਨੂੰ ਦੇਖਿਆ ਤੁਸੀਂ ਇੱਧਰਲੇ ਪਾਸੇ ਤੇ ਪਏ ਹੋਏ ਸੀਗੇ,
ਆਹੋ, ਮੈਂ ਬੈਠੀ ਸੀਗੀ
ਪਾਇਸ ਗਏ, ਝੂਠ ਕਿਉਂ ਬੋਲਦੇ ਆ?
ਪਏ ਸੀਗੇ, ਸੁੱਤੇ ਪਏ ਸੀਗੇ।
ਹਾਂ।
ਮੈਂ ਤਾਂ
ਪਹਿਲਾਂ, ਮੈਂ ਬੈਠੀ ਸੀ, ਫਿਰ ਤੁਸੀਂ ਉੱਠੇ ਨਹੀਂ, ਮੈਂ ਮਾੜੀ ਜਿਹੀ ਫੇਰ ਟੇਢੀ ਹੋ ਗਈ ਰੀਲ ਪੋਸਟ ਕਰਕੇ।
ਅਲਾਰਮ ਦੇਖ ਕੇ ਅਲਾਰਮ ਵੱਜੀ ਜਾਂਦਾ ਸੀਗਾ, ਮੈਂ ਅਲਾਰਮ ਬੰਦ ਕੀਤਾ ਤੇ ਉਹ 1 ਮਿੰਟ ਦਾ ਟਾਈਮ ਰਹਿ ਗਿਆ, 10 ਮਿੰਟ ਟਾਈਮਰ। ਮੈਂ ਕਿਹਾ ਚੱਲ 10 ਮਿੰਟ ਹੋਰ ਸੋ ਜਾਂਦਾ, ਮੈਂ ਕਿਹਾ ਅਗਲੇ ਅਲਾਰਮ ਤੇ ਉੱਠੂੰਗਾ। ਉਹਦੇ 6:29 ਹੋਏ ਸੀ।
ਟਾਈਮ ਨਾਲ ਉੱਠਿਆ ਕਰੋ ਯਾਰ, ਫਿਰ ਕਾਹਲੀਆਂ ਮਚਾ ਦਿੰਦੇ ਆ। ਹਾਲੇ ਪਤਾ ਸਕੂਲ ਦਾ ਟਾਈਮ ਜਿਹੜਾ ਇਹ ਤਾਂ ਜਲਦੀ ਜਲਦੀ ਵਾਲਾ ਹੁੰਦਾ ਹੈ।
ਕੋਈ ਨਹੀਂ, ਤਾਂ ਚਲੋ ਦੋਸਤੋ, ਤੁਹਾਨੂੰ ਹੁਣ ਸਕੂਲ ਤੋਂ ਆ ਕੇ ਮਿਲਦੇ ਹਾਂ ਜਾਂ ਫਿਰ ਮੰਮਾ ਵਲੌਗ ਬਣਾ ਲਓ।
ਰੀਤ ਦੇ ਲੰਚ ਬਾਕਸ 'ਚ ਚਮਚ ਪਾਤਾ।
ਦੋਸਤੋ, ਮੰਮਾ ਵਲੌਗ ਬਣਾਊਗੀ ਆ ਕੇ ਹੁਣ। ਦੋਸਤੋ, ਅਸੀਂ ਸਕੂਲੋਂ ਆ ਗਏ। ਇਹਨਾਂ ਦੀ ਬਹੁਤ ਵੱਡੀ ਗਲਤੀ ਹੈ, ਇਹਨਾਂ ਨੇ ਵਲੌਗ ਨਹੀਂ ਬਣਾਇਆ ਸੀ। ਤੁਹਾਡੀ ਪਨਿਸ਼ਮੈਂਟ ਪਤਾ ਕੀ ਆ? ਆ ਤੁਸੀਂ ਚਾਰ ਰੋਟੀਆਂ ਦੀ ਚੂਰੀ ਮੇਰੇ ਵਾਸਤੇ ਅੱਡ ਕੋਲੀ ਕੁੱਟ ਕੇ ਦੇਣੀ ਆ।
ਹਾਏ, ਮੇਰੀ ਉਂਗਲੀ ਤੇ ਚਾਬੀ ਵੱਜੀ।
ਤੇ ਮੇਰੇ ਮਾਰੀ ਤੁਸੀਂ ਪਹਿਲਾਂ,
ਗਾਇਜ਼, ਮੇਰੀ ਉਂਗਲਾਂ ਨੀਲੀ ਹੋ ਗਿਆ ਤੇ ਹੁਣ ਰੋਟੀ ਨਹੀਂ ਪੱਕਦੀ। ਇਹਨੇ ਮੇਰੇ ਮਰਵਾਤੀ ਚਾਬੀ।
ਤੁਸੀਂ ਚਾਬੀ ਆਪੇ ਮਾਰੇਗਾ।
ਚਾਬੀ ਥੋੜੀ ਮਾਰੀ ਸੀ, ਮੈਂ ਤਾਂ ਮੁੱਕਾ ਮਾਰਿਆ ਤੇਰੇ। ਉਹ ਮੇਰੀ ਉਂਗਲ 'ਚ ਚਾਬੀ ਸੀਗੀ।
ਜੈਸੀ ਕਰਨੀ ਵੈਸੀ ਭਰਨੀ, ਕਰਮਾ is back ਬੋਲ।
ਤਾਂ ਚਮਟਾ ਲੱਗੂ ਤੇ ਬਕਵਾਸ ਕੀਤੀ।
ਆ ਜਾ ਆ ਜਾ ਆ ਜਾ ਆ ਜਾ।
ਤੂੰ ਮੈਨੂੰ ਰਾਹ 'ਚ ਡਰਾਇਆ ਕਿਉਂ? ਆਵੇ ਐਕਟਿਵਾ ਬਣਾ ਦੇਣੀ ਸੀ।
ਮੈਂ ਤਾਂ ਤੁਹਾਡੇ ਨਾਲ ਵਿਆਹ ਹੀ ਨਹੀਂ ਕਰਨਾ ਕੱਲ ਤੋਂ।
ਮੈਂ ਲਿਆਇਆ ਹੀ ਨਹੀਂ ਕਰਨਾ, ਮੈਂ ਕੁੜੀ ਨੂੰ ਲਿਆ ਕਰਨਾ।
ਲੈ ਆਇਆ ਕਰੋ।
ਨਾ ਤੈਨੂੰ ਚਲਾਉਣ ਨੂੰ ਐਕਟਿਵਾ ਦੇਣੀ, ਨਾ ਤੈਨੂੰ ਲੈ ਕੇ ਆਇਆ ਕਰਨਾ ਸਕੂਲੋਂ ਮੈਂ।
ਮੈਂ ਤੁਹਾਨੂੰ ਕਿਹਾ ਮੈਨੂੰ ਜਦੋਂ ਚਲਾਉਣਾ ਇੱਕ ਵਾਰੀ ਮੰਗੀ ਜਿੱਦਾਂ ਦਾ ਕਰਨਗੇ
ਤੂੰ ਚਲਾ ਹੀ ਨਹੀਂ ਸਕਦਾ ਹਜੇ, ਤੂੰ ਹੈਗਾ ਹੀ ਛੋਟਾ ਨਾ।
ਤੇ ਮੈਨੂੰ ਪਤਾ ਨਾ, ਮੈਂ ਕਿਹਾ ਤੁਹਾਨੂੰ ਹੁਣ ਤੱਕ ਸਕੂਟਰੀ ਦੇ ਦਿਓ, ਚਾਬੀ ਦੇ ਦਿਓ।
ਨਾ।
ਫੇਰ ਇਸ ਕਰਕੇ ਮੈਂ ਸਕੂਲ ਜਾਇਆ ਕਰੂੰਗਾ ਤੁਰ ਕੇ, ਨਾਲੇ ਸੈਰ ਕਰਕੇ।
ਕਿ ਤੂੰ ਤਾਂ ਭਾਲਦਾ ਹੀ ਆ ਵੀ ਯਾਰਾਂ ਦੋਸਤਾਂ ਨਾਲ ਖੱਪ ਪਾਉਂਦਾ ਜਾਵਾਂ, ਖੱਪ ਪਾਉਂਦਾ ਆਵਾਂ।
ਤੇ ਸਕੂਲੇ ਮੈਂ ਤਾਂ ਮੈਮਰੀ ਬਣਾਉਣੀ ਆ, ਤੁਸੀਂ ਨਹੀਂ ਬਣਾਈ, ਤੁਹਾਡੀ ਗਲਤੀ ਹੁਣ।
ਮੈਂ ਨਹੀਂ ਬਣਾਉਣ ਦੇਣੀ, ਜਾ ਤੂੰ ਕਰ ਲੱਗੋ ਕਰਨਾ।
ਕੱਲ ਤੋਂ ਮੈਂ ਤੁਹਾਡੇ ਨਾਲ ਜਾਇਆ ਨਹੀਂ ਕਰਨਾ।
ਆਹ ਮੈਮਰੀ ਹੋਈ ਆ, ਆਹ ਜਿਹੜੀ ਫੋਨ 'ਚ ਬਣਾਈ ਹੈ।
ਤੇ ਇਹ ਫਿਰ ਆਪਣੀ ਮੈਮਰੀ ਆ। ਉਹ ਜਿਹੜੀ ਮੈਂ ਉਹ ਮੈਮਰੀਜ਼ ਆ, ਉਹ ਤਾਂ ਸਿਰਫ ਇਦਾਂ ਹੀ ਆ, ਯਾਦਾਂ 'ਚ ਹੀ ਰਹਿ ਜਾਣੀਆਂ, ਫੋਨ 'ਚ ਕੈਪਚਰ ਨਹੀਂ ਨਾ ਹੋਣੀ।
ਕੁਛ ਨਹੀਂ ਯਾਦ ਰਹਿੰਦਾ, ਜਦੋਂ ਇੱਥੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਨਾ, ਸਭ ਕੁਝ ਭੁੱਲ ਜਾਂਦਾ ਬੰਦੇ ਨੂੰ।
ਕੋਈ ਨਹੀਂ।
ਸਭ ਤੇਰਾ ਇੱਥੇ ਕੜੀ ਬਣ ਜਾਣੀ ਆ ਤੇਰੀ।
ਅੱਛਾ, ਤੁਹਾਨੂੰ ਜਦੋਂ ਆਪ ਆਪਣੇ ਸਕੂਲ ਦੀਆਂ ਗੱਲਾਂ ਦੱਸਦੇ ਹੋ, ਮੈਂ ਪਤਾ ਸਾਰਾ ਕੰਮ ਕਰਕੇ ਜਾਂਦੀ ਸੀ, ਤੁਹਾਡੀਆਂ ਉਹ ਮੈਮਰੀਜ਼ ਨੇ। ਹੁਣ ਅਸੀਂ ਕੁਛ ਹੋਰ ਮੈਮਰੀਜ਼ ਬਣਾਉਣਾ ਚਾਹੁੰਦੇ, ਤੁਸੀਂ ਨਹੀਂ ਬਣਾਈਆਂ, ਸਾਡੀ ਗਲਤੀ ਆ। ਹਾਂ,
ਸਾਡੀਆਂ ਵੀ ਹੈਗੀਆਂ ਨੇ ਮੈਮਰੀਜ਼, ਤਾਂ ਕਿਹੜਾ ਨਹੀਂ ਹੈਗੀਆਂ, ਪਰ ਅਸੀਂ ਤੁਹਾਡੇ ਵਾਂਗੂ ਨਹੀਂ ਨਾ ਕਰਿਆ।
ਕੀ ਕਰਿਆ?
ਸਾਨੂੰ ਤਾਂ ਕੋਈ ਨਹੀਂ ਸੀਗਾ ਲਿਆਉਣ ਛੱਡਣ ਵਾਲਾ, ਤੁਹਾਡੇ ਲਈ ਤਾਂ ਅਸੀਂ ਹੈਗੇ ਆ। ਸਾਡੇ ਮਾਪੇ ਤਾਂ ਸਾਨੂੰ ਤੋਰ ਦਿੰਦੇ ਹੁੰਦੇ ਸੀ ਕਿ ਵੀ ਜਾਓ।
ਕੋਈ ਨਹੀਂ, ਮੈਂ ਆਪ ਹੀ ਆ ਜਾਇਆ ਕਰੂੰਗਾ, ਤੁਸੀਂ ਰਹਿਣ ਦਿਆ ਕਰੋ ਕਸ਼ਟ ਕਰ ਲੈਣਾ।
ਤਾਂ ਕਹਿ ਵੀ ਮੈਂ ਤੁਹਾਡੇ ਨਾਲ ਨਹੀਂ ਬਹਿਣਾ।
ਮੈਨੂੰ ਡਰ ਲੱਗਦਾ।
ਤੈਨੂੰ ਮੈਂ ਕਿਤੇ ਵੀ ਨਾਲ ਨਹੀਂ ਲੈ ਕੇ ਜਾਇਆ ਕਰਨਾ, ਕਿਤੇ ਵੀ।
ਸਕੂਟਰੀ ਤੇ ਨਹੀਂ, ਗੱਡੀ ਤੇ ਚੱਲਿਆ ਕਰੋ।
ਮੈਂ ਤੈਨੂੰ ਗੱਡੀ ਤੇ ਵੀ, ਗੱਡੀ ਦੇ ਵਿੱਚ ਬਹਾਣਾ ਨਹੀਂ ਤੈਨੂੰ।
ਕਿਉਂ? ਔਰ ਮੈਂ ਨੂੰ ਚਲਾਣੀ ਤਾਂ ਆਉਂਦੀ, ਤੁਸੀਂ ਸੁੱਟ ਦੋਗੇ ਮੈਨੂੰ ਵੀ ਸਕੂਟਰੀ ਵੀ ਬਣਾਉਂਗੇ।
ਮੈਨੂੰ ਚਲਾਉਣੀ ਨਹੀਂ ਆਉਂਦੀ ਮਨਿੰਦਰ, ਮੇਰਾ ਪਤਾ 8-9 ਸਾਲ ਦਾ ਐਕਸਪੀਰੀਅੰਸ ਆ, ਜ਼ਿਆਦਾ ਹੀ ਹੋਣਾ ਸੱਚ, 16 ਤੇ ਰੀਤਾ ਸੀਗਾ ਉਦੋਂ 1 ਸਾਲ ਦਾ ਨਹੀਂ ਸੀ ਹੋਇਆ।
ਹੋਰ ਕੀ ਹੈ ਦੋਸਤੋ,
ਹਾਂ, 12 ਸਾਲ ਦਾ ਐਕਸਪੀਰੀਅੰਸ ਆ ਮੇਰਾ ਐਕਟਿਵਾ ਦਾ ਤੇ 6 ਸਾਲ ਦਾ ਗੱਡੀ ਦਾ।
ਫੇਂਕੋਗੇ ਤਾਂ ਨਹੀਂ ਮੁਝੇ?
ਫੇਕੂ ਤਾਂ ਤੈਨੂੰ ਆਈ ਜੇ ਮੈਂ ਦੁੱਧ ਚੋਂ ਮੱਖੀ ਕੱਢ ਕੇ ਮਾਰੀ ਦੀ ਹੈ।
ਇਹ ਤਾਂ ਦੁੱਧ ਚ ਮੱਛੀ ਕੱਢਦਾ ਗਿਆ। ਤਾਂ ਚਲੋ ਦੋਸਤੋ, ਮੈਂ ਰੁਕਦਾ, ਮਿਲਦਾ ਵਾਂ, ਨਹਾ ਨੂੰ ਲਵਾਂ।
ਹਾਏ, ਮੇਰੀ ਉਂਗਲੀ ਬਹੁਤ।
ਗਾਇਸ, ਮੈਂ ਨਹਾ ਕੇ ਆ ਗਿਆ ਵਾਂ ਤੇ ਆਪਣੀ ਰੋਟੀ ਵੀ ਆ ਗਈ ਆ ਤੇ ਹੁਣ ਆਪਾਂ ਖਾਵਾਂਗੇ ਰੋਟੀ। ਆਇਓ ਗਾਇਸ, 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 ਤੁਹਾਨੂੰ ਗਾਇਸ। ਮੰਮਾ ਉਰੇ ਆਵੋ।
ਹਾਂਜੀ।
ਮੈਂ ਤੁਹਾਡੇ ਬਿਨਾਂ ਸਕੂਲੇ ਮੇਰਾ ਜੀ ਨਹੀਂ ਲੱਗਦਾ। ਮੈਂ ਛੁੱਟੀਆਂ ਤੇ ਤੁਹਾਨੂੰ ਇੰਨਾ ਪਿਆਰ ਕੀਤਾ ਸੀ।
ਇਹਦਾ ਚੋਣੀ ਜੀ ਜਾਨ ਮੰਮਾ ਦੀ ਖੰਡ ਕਢਾਉਣਾ ਜਾਂ ਕਿੰਨਾ ਪਿਆਰਾ ਹੈ।
ਗੱਦੂ। ਗਾਇਸ, ਮੰਮਾ ਨੇ ਥੁੱਕੀ ਲਾਤੀ ਗੱਲ ਤੇ। ਤੇ ਚਲੋ ਗਾਇਸ, ਹੁਣ ਰੋਟੀ ਖਾ ਲਈਏ ਸੀ ਤੇ ਫਿਰ ਤੁਹਾਨੂੰ ਮਿਲਦੇ ਆ। ਸੋ ਗਾਇਸ, ਆਪਾਂ ਰੋਟੀ ਖਾ ਲਈ ਸੀ ਤੇ ਆਪਾਂ ਲਾਈਵ 'ਚ ਵੀ ਟ੍ਰੈਂਡ ਹੋਇਆ ਸੀ ਥੋੜਾ ਤੇਜੀ ਵੀਰੇ ਨਾਲ ਨਾ, ਤੇ ਉੱਚੀ ਮੈਨੂੰ ਸਾਰੇ ਜਾਣੇ ਚਿੜਾਉਂਦੇ ਸੀਗੇ, ਵੱਡਾ boss, big brush, pink brush, ਮੈਨੂੰ ਉੱਚੀ ਚਿੜਾਉਂਦੇ ਪਏ ਸੀ ਤੇ ਮੈਂ ਫਿਰ ਗੁੱਸੇ ਹੋ ਕੇ ਸੋ ਗਿਆ ਸੀਗਾ ਤੇ ਮੈਂ ਹੁਣੀ ਉੱਠਿਆ। ਮੰਮਾ ਆ ਉਰੇ ਆਵਾ।
ਕਿੱਥੇ ਆ?
ਛੱਡ ਕੀ ਆਇਓ?
ਨਹੀਂ ਸਰ, ਕਿੱਥੇ ਧੋਣਾ, ਪਾਣੀ ਪੈ ਗਿਆ ਸਰ ਚ।
ਗਾਇਸ, ਮੈਨੂੰ ਮੰਮਾ ਆਉਂਦੇ ਨਹੀਂ। ਮੰਮਾ,
ਹੂੰ
ਗਾਇਸ, ਆ ਦੇਖੋ, ਮੇਰੀ ਮੰਮਾ ਆ ਗਈ।
ਹੂੰ
ਇੱਕ ਮਿੰਟ, ਇੱਧਰ ਨੂੰ ਕਰ ਤੂੰ।
ਹੂੰ।
ਇੱਕ ਮਿੰਟ ਗਾਇਸ, ਬੁੱਗੀ ਕਰੋ ਮੈਨੂੰ।
ਮੇਰੀ ਸੋਹਣੀ ਜੀ, ਤੂੰ ਨਾ ਮਿੱਠੀ ਮਿੱਠੀ ਗੱਲਾਂ ਮਾਰਿਆ ਕਰ।
ਸੋ ਗਾਇਸ, ਮੇਰੀ ਤੇ ਮੰਮਾ ਦੀ ਕੁਝ ਪਰਸਨਲ ਗੱਲ ਹੋ ਗਈ ਸੀ, ਤਾਂ ਕਰਕੇ ਆਪਾਂ ਬਲੌਗ ਬੰਦ ਕਰਤਾ ਸੀ। ਆਈ ਆਂਦੀ ਬੁੱਥੀ ਮੈਨੂੰ ਦੱਸਿਓ। ਮੰਮਾ, ਪਾਪਾ ਦਾ ਫੋਨ ਆਇਆ ਸੀ।
ਕੀ
ਪਾਪਾ ਕਹਿੰਦੇ ਮੰਮਾ ਨੂੰ ਤੇ ਲਗਾਈ ਜਾਣ, ਮੰਮਾ ਮੈਨੂੰ ਚਾਹ ਪਾ ਕੇ ਦੋਗੇ ਤੇ ਮੈਂ ਚਾਹ ਪੀ ਲਾਂ ਤੇ ਫਿਰ ਤੁਹਾਨੂੰ ਮਿਲਦੇ ਆ। Bye bye. So guys, ਆਪਣਾ ਨਾਨਾ ਸੁੱਤਾ ਪਿਆ ਸੀ ਤੇ ਹੁਣ ਸਾਡਾ ਨਾਨਾ ਉੱਠ ਗਿਆ ਵਾ ਤੇ ਇੱਧਰ ਚੱਲ ਜਾਣੇ ਚਾਹਾਂ ਦੇਖ ਲਓ।
ਕਿੱਥੇ ਉੱਠਿਆ ਵਾ? ਗਾਇਸ, ਚਾਹ ਨਾ ਰਸ, ਸ਼ਾਮ ਦੀ ਚਾਹ ਨਾ।
ਟਾਈਮ ਦੇਖੋ ਗਾਇਸ, ਅਸੀਂ ਸਾਡੀ ਚਾਹ ਦਾ ਦੇਖੋ ਇੱਧਰ 7:21। ਤੇ ਗਾਇਸ, ਹੁਣ ਆਪਾਂ ਚਾਹ ਪੀ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ।
ਹੈਲੋ ਦੋਸਤੋ, ਮੈਂ ਸੁੱਤਾ ਪਿਆ ਵਾਂ। ਮੈਂ ਆਪਣੀ ਮੰਮਾ ਜੀ ਨੂੰ ਇੱਕ ਅਰਜ਼ੀ ਭੇਜਣਾ ਚਾਹੁੰਦਾ। ਟੂ ਦਾ ਮੰਮਾ ਜੀ, ਵਿਸ਼ਾ ਸੌਣ ਦੀ ਅਰਜ਼ੀ। श्रीमान जी, निवेदन ये है कि मैं आपके घर में रहता हूँ।
ਨਹੀਂ, ਪਹਿਲਾਂ ਤਿੰਨ ਭਾਸ਼ਾ ਚ ਤਾਂ ਤਿੰਨ ਲਾਈਨਾਂ ਬੋਲੀਆਂ। ਟੂ ਦਾ ਮੰਮਾ ਜੀ, ਵਿਸ਼ਾ ਸੌਣ ਲਈ ਨਿਵੇਦਨ ਕਰਤਾ ਹੂੰ।
मैं आपके घर में रहता हूँ।
नहीं, तू हमारे घर में नहीं रहਤਾ।
ਸਾਡੇ ਘਰ में ਨਹੀਂ ਰਹਤਾ। ਗਾਇਸ, ਤਾਂ ਕਰਦਾ ਬਕਵਾਸ, ਇਹਨੂੰ ਆਉਂਦਾ ਕੁਛ ਨਹੀਂ, ਕੱਖ ਨਹੀਂ ਪੜਦਾ ਇਹ। ਤੇ ਆਪਾਂ ਚਾਹ ਪੀ ਲਈਏ, ਫਿਰ ਤੁਹਾਨੂੰ ਮਿਲਦੇ ਆ।
ਦੋਸਤੋ, ਇੱਧਰ ਹੁਣ ਲੱਗੇ ਹੋਏ ਨੇ ਸਫਾਈਆਂ ਕਰਨ, ਲੱਗੇ ਰਹੋ, ਲੱਗੇ ਰਹੋ ਬੱਚਿਓ।
ਇਹ ਗਿੱਲਾ ਓਏ।
ਆਪਾਂ ਆਲਵੇਜ਼ ਵਿਹਲੇ ਦੋਸਤੋ, ਪਰਨਾ ਬੰਨ੍ਹ ਲਿਆ, ਮੀਂਹ ਦੀ ਵੇਟ ਕਰ ਰਹੇ ਹਾਂ, ਮੀਂਹ ਕਦੋਂ ਆਉਂਦਾ। ਮੀਂਹ ਆ ਜਾ। ਗਾਇਸ, ਉਹ ਦੇਖੋ ਬੱਦਲ ਤਾਂ ਹੋਇਆ ਹੋਇਆ ਵਾ, ਪਰ ਮੀਂਹ ਆਉਂਦਾ ਨਹੀਂ ਪਿਆ।
ਲਾਈ ਨਹੀਂ ਆ।
ਦੋਸਤੋ, ਅੰਮਾ, ਮੀਂਹ ਨਹੀਂ ਆਉਂਦਾ ਪਿਆ।
ਟੱਕਰਾਂ ਟੁੱਕਰਾਂ ਮਾਰ ਕੇ ਹਟ ਗਈ ਆ।
ਦੋਸਤੋ, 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 ਇੱਕ ਗੱਲ ਦੱਸਾਂ ਤੁਹਾਨੂੰ, ਮੇਰੀ ਮੰਮਾ ਮੇਰਾ ਇੰਨਾ ਭਾਅ ਕਰਦੀ, ਇੰਨਾ ਭਾਅ ਕਰਦੀ ਆ, ਸਾਰੀ ਦੁਨੀਆ ਨਾਲ ਮੇਰੇ ਤੱਕ ਭਾਅ ਕਰਦੀ ਆ।
ਆ ਜਾਊਗਾ ਹੁਣ।
ਉਧਰ ਨੂੰ ਕਰ ਤੂੰ।
ਵੱਡਾ ਬੁਰਸ਼।
ਜੇ ਉਧਰ ਨੂੰ ਮੂੰਹ ਕਰ ਲਿਆ ਨਾ ਤੇ ਇਸ਼ਾਰੇ ਕਰੇਗਾ ਹੁਣ।
ਇਹ ਕਮਲਾ ਹੋ ਗਿਆ ਜਵਾਕ ਸਾਡਾ, ਗਾਇਸ, ਕਮਲਾ ਹੋ ਗਿਆ।
ਇਹਨੇ ਵੱਡਾ ਬੁਰਸ਼ ਜ਼ਿਆਦਾ ਕਰ ਲਿਆ।
ਕੋਲਗੇਟ ਵੱਧ ਲਾ ਲਈ ਸੀ।
ਮੈਂ ਆਪਦੇ ਤੇਜੀ ਵੀਰ ਨੂੰ ਦੱਸੂਗਾ।
ਉਹ ਤਾਂ ਆਪ ਕਹਿੰਦਾ pink brush, pink big brush.
ਵੀਰੇ ਨੇ ਨਾ ਮੈਨੂੰ ਸਪੈਸ਼ਲ ਵੀਰੇ ਨੇ ਮੈਨੂੰ ਸਪੈਸ਼ਲ ਉਹ ਕੀਤਾ ਵਾ।
ਉਹ ਅੰਗਰੇਜ਼ੀ ਚ ਕਹਿੰਦਾ ਨਾਲੇ ਤੈਨੂੰ
ਵੀਰੇ ਨੇ ਲਾਈਵ 'ਚ ਮੇਰੇ ਤੋਂ ਉਹ ਭੇਜੇ ਸੀਗੇ ਹਨਾ ਮੰਮੀ, ਇਮੋਜੀ ਭੇਜੇ ਸੀਗੇ ਨਾ ਉਹ ਲਾਉਣ ਵਾਲੇ। ਇੰਨੇ ਸਾਰੇ ਇਮੋਜੀ ਭੇਜੇ, ਸੌਰੀ ਸੌਰੀ ਲੈਸ, ਬਹੁਤ ਕੁਝ ਕਿਹਾ ਸੀਗਾ।
ਕਦੋਂ ਕਿਹਾ ਸੀ?
ਲਾਈਵ 'ਚ।
ਮੈਂ ਸੁੱਤਾ ਪਿਆ ਸੀ?
ਨਹੀਂ ਆ।
ਤੇ ਚਲੋ ਦੋਸਤੋ, ਰੁਕ ਕੇ ਮਿਲਦਾ, ਮੈਂ ਰੀਲ ਬਣਾ। ਦੋਸਤੋ, ਆਪਾਂ ਹੁਣ ਰੋਟੀ ਤਾਂ ਖਾਧੀ ਨਹੀਂ, ਆਪਾਂ ਹੁਣ ਬਸ ਸੌਣ ਲੱਗੇ ਸੀਗੇ। ਆਹ ਰੀਤਾ ਸਾਡਾ ਇਹ ਗਾਜਰ, ਤੂੰ ਗਾਜਦਾ ਕਾਹਤੋਂ ਆ? ਗਾਜਦਾ ਕਾਹਤੋਂ?
ਉਹਦਾ ਵਲੌਗ ਦੇਖੀ, 6-7 ਵਲੌਗ ਦੇਖ।
ਵਲੌਗ ਦੇਖ ਕੇ ਸੋ ਗਿਆ ਦੋਸਤੋ। ਤੂੰ ਬਰਸ਼ ਕਰ ਲਈ ਸੀਗਾ ਉੱਠ ਕੇ? ਤਾਂ ਦੋਸਤੋ, ਆਪਣੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਦੋਸਤੋ, ਡੋਲੇ ਦੇਖ ਲਓ ਮੇਰੇ। ਤਾਂ ਚਲੋ ਡੋਲਿਆਂ ਕਰਕੇ ਲਾਈਕ ਕਰ ਦਿਓ। ਤਾਂ ਮਿਲਦੇ ਨੈਕਸਟ ਵਲੌਗ ਦੇ ਵਿੱਚ। Love you too all. Like, comment, share ਕਰ ਦਿਓ ਦੋਸਤੋ।
Bye bye.